ਜਦੋਂ ਮੈਂ ਪਹਿਲੀ ਵਾਰ ਲੰਡਨ ਗਿਆ, ਮੇਰੇ ਮਨ 'ਚ ਖਿਆਲ ਆਇਆ ਕਿ ਸ਼ਹਿਰ ਨੂੰ ਵੇਖਣ ਦਾ ਸਭ ਤੋਂ ਸੋਹਣਾ ਤਰੀਕਾ ਬੱਸ ਦੀ ਖਿੜਕੀ ਰਾਹੀਂ ਹੋਵੇਗਾ। ਰੰਗੀਨ ਗਲੀਆਂ, ਸਾਫ਼ ਸੁਥਰੀਆਂ ਸੜਕਾਂ, ਪੁਰਾਣੀਆਂ ਇਮਾਰਤਾਂ ਅਤੇ ਨਵੇਂ ਟਾਵਰ। ਲੰਡਨ ਦੀ ਹਰ ਗਲੀ ਆਪਣੀ ਇੱਕ ਕਹਾਣੀ ਦੱਸਦੀ ਹੈ। ਕਿਤੇ ਪੁਰਾਣੇ ਇੱਟਾਂ ਵਾਲੇ ਘਰ, ਕਿਤੇ ਕੱਚ ਦੇ ਉੱਚੇ ਟਾਵਰ। ਹਰ ਮੋੜ 'ਤੇ ਇੱਕ ਨਵੀਂ ਝਲਕ ਮਿਲਦੀ ਹੈ। ਕਈ ਵਾਰ ਤਾਂ ਲੱਗਦਾ ਹੈ ਜਿਵੇਂ ਇਤਿਹਾਸ ਅਤੇ ਆਧੁਨਿਕ ਇਕੱਠੇ ਚੱਲ ਰਹੇ ਹੋਣ। ਲੰਡਨ ਦੀਆਂ ਬਲੈਕ ਟੈਕਸੀਆਂ ਬੜੀਆਂ ਕਲਾਸਿਕ ਲੱਗਦੀਆਂ ਨੇ ਅਤੇ ਇੱਥੋਂ ਦੇ ਡਰਾਈਵਰ ਬਹੁਤ ਹੀ ਪੜ੍ਹੇ ਲਿਖੇ ਨੇ। ਜਿੱਥੇ ਵੀ ਮੈਂ ਗਿਆ, ਉੱਥੇ ਟਰੈਫਿਕ ਬਹੁਤ ਸਾਫ਼ ਸੁਥਰਾ ਅਤੇ ਡਿਸਿਪਲਿਨ ਵਿੱਚ ਲੋਕ ਚੱਲਦੇ ਹਨ। ਲੰਡਨ ਵਿੱਚ ਆ ਕੇ ਤੁਸੀਂ big ban, Tower Bridge, Buckingham Palace, ਇਹ ਸਾਰੇ ਮਸ਼ਹੂਰ ਹਨ, ਇਹ ਤੁਸੀਂ ਸਾਰੇ ਦੇਖ ਸਕਦੇ ਹੋ। ਪਰ ਆਮ ਇਮਾਰਤਾਂ ਵੀ ਇੰਨੀਆਂ ਖੂਬਸੂਰਤ ਲੱਗਦੀਆਂ ਨੇ ਕਿ ਹਰ ਇੱਕ ਦੀ ਆਪਣੀ ਸ਼ਾਨ ਹੈ। ਪੁਰਾਣੇ ਡਿਜ਼ਾਇਨ, ਪੁਰਾਣੇ ਆਰਕੀਟੈਕਚਰ ਲੰਡਨ ਨੂੰ ਬਹੁਤ ਸੋਹਣਾ ਬਣਾ ਦਿੰਦੇ ਨੇ। ਲੰਡਨ ਦੀ ਬੱਸ ਯਾਤਰਾ ਮੇਰੇ ਲਈ ਇੱਕ ਸੈਰ ਨਹੀਂ ਸੀ, ਇਹ ਇੱਕ ਤਜਰਬਾ ਸੀ। ਤੁਸੀਂ ਵੀ ਕਦੇ ਲੰਡਨ ਆਓ ਤਾਂ ਇੱਥੋਂ ਦੀਆਂ ਲੋਕਲ ਬੱਸਾਂ ਵਿੱਚ ਬੈਠ ਕੇ ਇਸ ਸ਼ਹਿਰ ਨੂੰ ਜ਼ਰੂਰ ਦੇਖਿਓ। ਧੰਨਵਾਦ।